ਐਨ ਬਾਰਡਰ ਤੇ ਬੈਠੇ ਹੋਏ ਨੇ ਵੀਰ ਤੇ Satnam ਵਾਹਿਗੁਰੂ ਦਾ ਜਾਪ ਚੱਲ ਰਿਹਾ।
ਵਾਹਿਗੁਰੂ, Satnam Waheguru, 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 Satnam Waheguru.
ਤਾਂ ਤੁਸੀਂ ਦੇਖ ਸਕਦੇ ਹੋ ਕਿ Satnam ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈ। ਇਹ ਸਾਰੇ ਕਿਸਾਨ ਵੀਰ ਜਾਪ ਕਰ ਰਹੇ ਆ ਔਰ ਦੂਸਰੇ ਪਾਸੇ ਹਰਿਆਣੇ ਦਾ ਪ੍ਰਸ਼ਾਸਨ ਜਿਉਂ ਦਾ ਤਿਉਂ ਡਟਿਆ ਹੋਇਆ ਹੈ, ਅੱਗੇ ਲੰਘਣ ਨਹੀਂ ਦਿੱਤਾ ਜਾ ਰਿਹਾ। ਉਧਰ ਵੀ ਸਖਤ ਪਹਿਰੇ ਡਿਊਟੀ ਦੇ ਲੱਗੇ ਹੋਏ ਨੇ। ਪਰ ਇੱਧਰ ਇੱਕ ਗੱਲ ਮੈਂ ਜ਼ਰੂਰ ਤੁਹਾਨੂੰ ਦਿਖਾਉਣੀ ਚਾਹਾਂਗਾ ਕਿ ਪੂਰੇ ਜਾਬਤੇ ਦੇ ਵਿੱਚ ਹੈ ਸਾਡੇ ਕਿਸਾਨ ਵੀਰ। ਇਹ ਇਹਨਾਂ ਨੇ ਇੱਕ ਕਹਿ ਦਈਏ ਕਿ ਬੈਰੀਅਰ ਲਾਇਆ ਹੋਇਆ ਹੈ, ਇੱਕ ਤਾਰ ਵਿਛਾਈ ਹੋਈ ਹੈ ਕਿ ਇਹਦੋਂ ਅੱਗੇ ਨਹੀਂ ਆਉਣਾ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰ ਵੀ ਦਿਖਾ ਦਿਓ। ਇੱਧਰ ਵੀ ਕਿਸਾਨ ਵੀਰ ਇੱਕ ਜਾਬਤੇ ਦੇ ਵਿੱਚ ਹੈ, ਇੱਕ ਤਾਰ ਵਿਛਾਈ ਗਈ ਹੈ ਕਿ ਇਸ ਤਾਰ ਤੋਂ ਪਾਰ ਤੁਸੀਂ ਨਹੀਂ ਆਉਣਾ, ਪੂਰਾ ਆਪਣਾ ਜਾਬਤੇ ਦੇ ਵਿੱਚ ਰਹਿਣਾ ਹੈ। ਤਾਂ ਇਸੇ ਤਰੀਕੇ ਦੇ ਨਾਲ ਕਿਸਾਨ ਜਿਹੜੇ ਆ ਜਾਬਤੇ ਦੇ ਵਿੱਚ ਲੱਗੇ ਹੋਏ ਆ ਤੇ Satnam ਵਾਹਿਗੁਰੂ ਦਾ ਜਾਪ ਜਿਹੜਾ ਉਹ ਕਰ ਰਹੇ ਆ ਬਿਲਕੁਲ। ਔਰ ਅੱਜ ਦੀ ਮੀਟਿੰਗ ਦਾ ਕਿਹਾ ਜਾ ਰਿਹਾ ਕਿ ਅੱਜ ਦੀ ਮੀਟਿੰਗ ਦਾ ਸਿੱਟਾ ਦੇਖਾਂਗੇ ਕਿ ਕੀ ਸਿੱਟਾ ਨਿਕਲਦਾ ਹੈ, ਕਿਉਂਕਿ ਅੱਜ ਕੇਂਦਰ ਦੇ ਨਾਲ ਦੁਬਾਰਾ ਮੀਟਿੰਗ ਹੋਣੀ ਹੈ। ਮੀਟਿੰਗ ਦੇ ਬਾਅਦ ਦੇ ਵਿੱਚ ਅੱਜ ਫਾਈਨਲ ਜਿਹੜਾ ਉਹ ਇਹ ਆਸਾਂ ਲਾਈਆਂ ਜਾ ਰਹੀਆਂ ਨੇ ਕਿ ਕੋਈ ਨਾ ਕੋਈ ਫਾਈਨਲ ਡਿਸੀਜਨ ਲਿਆ ਜਾ ਸਕਦਾ ਹੈ ਕਿ ਐਮਐਸਪੀ ਦਾ ਕੀ ਕਰਨਾ ਹੈ, CO2 50% ਦਾ ਕੀ ਕਰਨਾ ਹੈ, ਲਖੀਮਪੁਰ ਖੀਰੀ ਦੇ ਇਨਸਾਫ ਦਾ ਕੀ ਕਰਨਾ ਹੈ, ਫਿਰ ਉਸ ਤੋਂ ਬਾਅਦ ਕਰਜ਼ੇ ਮਾਫੀ ਦੀ ਗੱਲ ਹੈ ਕਿ ਉਹਦਾ ਕੀ ਕਰਨਾ ਹੈ। ਤਾਂ ਤਮਾਮ ਗੱਲਾਂ ਬਾਤਾਂ ਤੇ ਤਮਾਮ ਮੁੱਦਿਆਂ ਤੇ ਅੱਜ ਚਰਚਾ ਹੋਵੇਗੀ। ਤਾਂ ਇਹੀ ਆਸਾਂ ਨੇ ਅੱਜ ਕਿ ਕੋਈ ਨਾ ਕੋਈ ਫਾਈਨਲ ਡਿਸੀਜਨ ਲਿਆ ਜਾਵੇਗਾ ਜਾਂ ਫਿਰ ਅਗਲੀ ਮੀਟਿੰਗ ਆਵੇਗੀ, ਇਹ ਸਮੇਂ ਦੇ ਗਰਭ ਦੇ ਵਿੱਚ ਹੈ। ਪਰ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਅੱਜ ਲਗਭਗ 6 ਦਿਨ ਹੋ ਚੁੱਕੇ ਨੇ, 6 ਦਿਨ ਤੋਂ ਬਾਰਡਰ ਦੇ ਉੱਪਰ ਇਹ ਕਿਸਾਨ ਡਟੇ ਨੇ। ਤਾਂ ਇਹ ਤਸਵੀਰ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ। ਕਿਸੇ ਵੀ ਤਰੀਕੇ ਦੀ ਕੋਈ ਵੀ ਪਰੇਸ਼ਾਨੀ ਜਿਹੜੀ ਹੈ ਉਹ ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਨਹੀਂ ਆ ਰਹੀ, ਅਸੀਂ ਆਪਣੇ ਹੱਕ ਤੇ ਮੰਗਾਂ ਜਿਹੜੀਆਂ ਨੇ ਉਹ ਮਨਵਾ ਕੇ ਹੀ ਇੱਥੋਂ ਵਾਪਸ ਆਪਣੇ ਘਰਾਂ ਨੂੰ।